ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਮੀਆਂਵਾਲ ਦੇ ਡੇਰਾ ਰੱਬ ਸਰਕਾਰਾਂ ਦੇ ਵਿਖੇ ਸਾਲਾਨਾ ਜੋੜ ਮੇਲਾ ਮਿਤੀ 25, 26 ਅਤੇ 27 ਤਰੀਕ ਨੂੰ ਡੇਰੇ ਦੇ ਗੱਦੀ ਨਸ਼ੀਨ ਸਾਈਂ ਕੁਲਦੀਪ ਜੀ ਦੀ ਰਹਿਨੁਮਾਈ ਹੇਠ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਮੇਲੇ ਦੇ ਪਹਿਲੇ ਦਿਨ ਚਾਦਰ ਚਿਰਾਗ ਤੇ ਝੰਡਿਆਂ ਦੀ ਰਸਮ ਅਦਾ ਕੀਤੀ ਗਈ। ਸ਼ਾਮ ਨੂੰ ਪੰਜਾਬ ਭਰ ਤੋਂ ਕਵਾਲਾਂ ਨੇ ਹਾਜ਼ਰੀ ਲਗਵਾਈ। ਮੇਲੇ ਦੇ ਦੂਜੇ ਦਿਨ ਪੰਜਾਬ ਭਾਰਤ ਤੋਂ ਨਾਮੀ ਸਿੰਗਰਾਂ ਨੇ ਹਾਜ਼ਰੀ ਲਗਾਈ ਅਤੇ ਆਈਆਂ ਹੋਈਆਂ ਸੰਗਤਾਂ ਨੂੰ ਆਪਣੇ ਮਧੁਰ ਗੀਤਾਂ ਨਾਲ ਝੂਮਣ ਤੇ ਮਜਬੂਰ ਕਰ ਦਿੱਤਾ। ਸ਼ਾਮ ਨੂੰ ਪਟਕੇ ਦੀ ਕੁਸ਼ਤੀ ਕਰਵਾਈ ਗਈ। ਜਿੱਤਣ ਵਾਲੇ ਪਹਿਲਵਾਨ ਨੂੰ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਮੇਲੇ ਦੇ ਤੀਜੇ ਅਤੇ ਆਖਰੀ ਦਿਨ ਇਲਾਕੇ ਦੇ ਸੁੱਖ ਸ਼ਾਂਤੀ ਵਾਸਤੇ ਬੇੜੇ ਤਾਰੇ ਗਏ। ਤੁਸੀਂ ਵੀ ਵੇਖੋ Doaba Hulchul channel ਵੱਲੋਂ ਕਵਰੇਜ ਕੀਤੇ ਇਸ ਮੇਲੇ ਦੀਆਂ ਕੁਝ ਝਲਕੀਆਂ। Doaba Hulchul channel ਦੇ ਲਈ ਪਿੰਡ ਮੀਆਂਵਾਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜੁਦਾਈਆਂ ਦੇ ਦੁੱਖੜੇ ਮੈਂ ਕਿਸ ਨੂੰ ਸੁਣਾ।
ਇਹਨਾਂ ਅੱਖੀਆਂ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ ਤੇ ਤੂੰ ਵਸਦਾ। ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ ਤੇ ਤੂੰ ਵਸਦਾ, ਅੱਖੀਆਂ ਤੇ ਤੂੰ ਵਸਦਾ। ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ ਤੇ ਤੂੰ ਵਸਦਾ। ਇਹਨਾਂ ਅੱਖੀਆਂ ਚ ਪਾਵਾਂ ਚ ਤੂੰ ਵਸਦਾ। ਜੜ੍ਹਾਂ ਪੱਟ ਵੀ ਦਿੰਦੇ ਆ, ਜੜ੍ਹ ਲਾ ਵੀ ਦਿੰਦੇ ਆ, ਜੜ੍ਹਾਂ ਪੱਟ ਵੀ ਦਿੰਦੇ ਆ, ਜੜ੍ਹ ਲਾ ਵੀ ਦਿੰਦੇ ਆ, ਹੰਕਾਰ ਦੇ ਮਹਿਲਾਂ ਨੂੰ ਢਾਹ ਵੀ ਦਿੰਦੇ ਆ, ਹੰਕਾਰ ਦੇ ਮਹਿਲਾਂ ਨੂੰ ਢਾਹ ਵੀ ਦਿੰਦੇ ਆ, ਹੰਕਾਰ ਦੇ ਮਹਿਲਾਂ ਨੂੰ ਢਾਹ ਵੀ ਦਿੰਦੇ ਆ।
ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ, ਵਧਾਈਆਂ ਬਾਬਾ ਤੈਨੂੰ। ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ, ਅੱਜ ਲੱਗੀਆਂ ਰੌਣਕਾਂ। ਜੀਵੇ ਬਾਪੂ ਲਾਲ ਬਾਦਸ਼ਾਹ, ਜੀਵੇ ਜੀਵੇ, ਜੀਵੇ ਬਾਪੂ ਲਾਲ ਬਾਦਸ਼ਾਹ, ਜੀਵੇ ਜੀਵੇ, ਜੀਵੇ ਬਾਪੂ ਲਾਲ ਬਾਦਸ਼ਾਹ ਜੋ ਮੱਥੇ ਬੱਚਿਆਂ ਦੇ ਚੁੰਮਦਾ ਏ। ਓ ਜੀਵੇ ਬਾਪੂ ਲਾਲ ਬਾਦਸ਼ਾਹ ਜੋ ਮੱਥੇ ਬੱਚਿਆਂ ਦੇ ਚੁੰਮਦਾ ਏ।
ਆਪਣੇ ਮੇਲਾ ਬਾਬਾ ਰਾਈ ਸ਼ਾਹ ਰੱਬ ਜੀ ਦੇ ਦਰਬਾਰ ਤੇ 25, 26, 27 ਦਾ ਚੱਲ ਰਿਹਾ ਆ। 25 ਨੂੰ ਸ਼ਾਮ ਨੂੰ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਗਈ, ਫਿਰ ਕੁਆਲੀਆਂ ਹੋਈਆਂ ਜੀ, ਮਸ਼ਹੂਰ ਕਵਾਲ ਸਾਰੇ ਪੇਸ਼ ਹੋਏ ਤੇ ਲੰਗਰ ਪਾਣੀ ਚੱਲਿਆ ਬਾਬਿਆਂ ਦਾ। ਤੇ 26 ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਹਿਫਲ ਚੱਲੀ, ਕਲਾਕਾਰ ਲੱਗੇ, ਨਾਲੇ ਬਾਬਿਆਂ ਦੀ ਛਿੰਝ ਦਾ ਪ੍ਰੋਗਰਾਮ ਹੋਇਆ ਜੀ। 27 ਤਰੀਕ ਨੂੰ ਬੇੜਿਆਂ ਦੀ ਰਸਮ ਅਦਾ ਕੀਤੀ ਗਈ ਤੇ ਸਾਰੇ ਭੈਣਾਂ ਭਰਾਵਾਂ, NRI ਵੀਰਾਂ ਦੇ ਸਹਿਯੋਗ ਨਾਲ ਮੇਲਾ ਵਧੀਆ ਹੋਇਆ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਮਹਾਰਾਜ ਸਭ ਦੇ ਆਸਾਂ ਮੁਰਾਦਾਂ ਪੂਰੀਆਂ ਕਰੇ, ਝੋਲੀਆਂ ਭਰੇ ਸਭ ਦੀਆਂ।